ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਇੱਕ ਤੋਕੜ ਗੱਬਣ ਵੈੜ ਚੈੱਕ ਪਾਸ ਦੁੱਧ ਦਿੰਦੀ ਤੇ ਇੱਕ ਦਿਖਾਵਾਂਗੇ ਤਾਜੀ ਵੈੜ ਸੂਣ ਵਾਲੀ, ਕੁਝ ਕੁ ਦਿਨ ਬਾਕੀ। ਇਹ ਦੋ ਨਗ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆ। ਆਓਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਹਰਪ੍ਰੀਤ ਸਿੰਘ, ਪਿੰਡ ਕਟੂ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 78890 97305।
78890 97305।
ਹਾਂ ਵੀਰੇ।
ਪਹਿਲੇ ਨੰਬਰ ਤੇ ਆਪਾਂ ਤੋਕੜ ਗੱਬਣ ਵੈੜ ਦੇਖੀ ਜਾਂਦੇ ਹਾਂ, ਕਿਹੜਾ ਸੂਆ ਸੂਈ ਹੋਈ ਹੈ ਹੁਣ?
ਇਹ ਬੱਸੀ ਵੀਰੇ ਦੂਜਾ ਸੂਆ ਸੂ ਕੇ ਤੀਜਾ ਸੂਆ ਸੂਣ ਦੀ ਰੈਡੀ ਆ।
ਦੂਜਾ ਹੁਣ ਸੂਈ ਵੀ ਆ, ਤੀਜੇ ਲਈ ਗੱਭਣ ਆ।
ਹਾਂ।
ਕੈ ਮਹੀਨੇ ਦੀ ਗੱਭਣ ਆ?
ਇਹ ਵੀਰੇ 5.5 ਮਹੀਨੇ ਦੀ ਗੱਭਣ ਆ।
ਠੀਕ ਹੈ।
ਠੀਕ ਆ, ਤੇ 14 ਕਿਲੋ ਦੁੱਧ ਆ ਥੱਲੇ।
ਕਹਿਣ ਦਾ ਭਾਵ 12 ਨਿਬੜ ਜੂ।
12 ਕੰਡੇ ਵਾਲਾ ਵੀਰੇ ਜਮਾ।
ਦੋ ਟਾਈਮ ਚਵਾ ਦਾਂਗੇ।
ਹਾਂ, ਦੋ ਟਾਈਮ ਤਿੰਨ ਟਾਈਮ ਚ ਠੰਡੀ ਸੀਲ ਆ। ਬਾਕੀ ਜਿਹੜਾ ਸੀਮਨ ਸੈਕਸ਼ਨ ਲੱਗਿਆ, ਪਰ ਆਪਾਂ ਨੌਨ ਸੈਕਸ਼ਨ ਕਹਿ ਕੇ ਦੇਵਾਂਗੇ।
ਠੀਕ ਹੈ। ਠੀਕ ਹੈ, ਸੈਕਸਰ ਆਪਾਂ ਨੂੰ ਮਾਲਕਾਂ ਨੇ ਸੀਮਨ ਦੱਸਿਆ।
ਹਾਂ।
5.5 ਮਹੀਨਿਆਂ ਤੋਂ ਉੱਪਰ ਦੀ ਗੱਭਣ ਆ।
ਹਾਂ, ਜਿਹੜਾ ਤਾਜੀ ਦਾ ਰਿਕਾਰਡ ਆ ਇਹਦਾ ਪੀਕ ਲੈਵਲ 27 28 ਕਿਲੋ ਦਾ ਰਿਕਾਰਡ ਆ ਬੱਸੀ ਦਾ।
ਠੀਕ ਹੈ, ਤੇ 12 ਲੀਟਰ ਦੁੱਧ ਦੋ ਟਾਈਮ ਚਵਾ ਦਾਂਗੇ।
ਹਾਂ, ਉਹਦਾ 14 ਜਾਂ 12 ਕਹਿੰਦਾ, ਆਪਾਂ 12 ਚਵਾ ਦਾਂਗੇ, ਕੋਈ ਚੱਕਰ ਨਹੀਂ ਵੀਰੇ।
ਠੀਕ ਹੈ, 6 ਲੀਟਰ ਟਾਈਮ ਦਾ ਦੁੱਧ।
ਹਾਂ ਵੀਰੇ, ਹਾਂ ਖੁੱਲਾ।
ਰੇਟ ਇਹਦਾ ਕੀ ਰਹੂਗਾ?
ਰੇਟ ਵੀਰੇ ਆਪਾਂ ਫੋਨ ਤੇ ਕਰ ਦਾਂਗੇ, ਭਾਅ ਬਿਲਕੁਲ ਜਾਇਜ਼ ਹੋਊਗਾ।
ਤੋਰੀ ਬਾਹਰ ਕੱਦ ਕਾਠ ਮੂੰਹ ਮੱਥਾ ਦੇਖੋ ਬੈਠਦਾ, ਨਵੇਂ ਹਾਣ ਦੇ ਵਿੱਚ ਹੀ ਆ, ਦੂਸਰਾ ਸੂਆ ਸੂਈ ਵੇ, ਤੀਸਰੇ ਲਈ ਗੱਭਣ। ਚੈੱਕ।
ਹੱਥ ਇਧਰ ਉਧਰ ਨੂੰ ਕਿਸੇ ਪਾਸੇ ਕੱਦ ਕੁੱਦ ਦੇ ਕੇ ਫੁੱਲ ਸਾਈਜ਼ ਆ।
ਠੀਕ ਹੈ, ਤੇ ਲੇਵਾ ਵੀ ਬਹੁਤ ਸੋਹਣਾ ਦਿਖਾਉਂਦੀ ਆ ਹਨਾ।
ਹਾਂ, ਫਿੱਟ ਫਾਟ ਲੇਵਾ।
ਹੁਣ ਟਾਈਮ ਆਪਣਾ 2 ਦੇ ਆਸ-ਪਾਸ ਦਾ ਟਾਈਮ ਜਾ ਹੋ ਗਿਆ ਹਨਾ।
ਫੇਸ ਕੁਆਲਿਟੀ ਦੇਖ ਲੈ, ਬੋਦੀ ਵਾਲੀ ਬੱਸੀ ਆ।
ਸਵੇਰੇ ਕੈ ਵਜੇ ਚਵਾਈ ਕਰਦੇ ਆਪਾਂ?
ਵੀਰੇ ਆਪਾਂ 6:30 ਵਜੇ ਵੀਰੇ।
ਠੀਕ ਹੈ, 6:30 ਦੇ ਚੋਈ ਵੀ ਅੱਧੇ ਟਾਈਮ ਨੂੰ ਵਧੀਆ ਬਣ ਗਈ ਤੇ ਸ਼ਾਮ ਨੂੰ ਫਿਰ ਵਧੀਆ ਬਣ ਜਾਂਦੀ ਹੈ ਹਨਾ।
ਹਾਂ। ਪੂਰੀ ਬਈ ਫਸ ਕੇ ਹੋ ਜਾਂਦੀ ਆ।
ਠੀਕ ਹੈ, ਤੇ ਰੇਟ ਫਿਰ ਚੀਜ਼ ਦੇ ਹਿਸਾਬ ਨਾਲ ਹੋਊਗਾ।
ਰੇਟ ਚੀਜ਼ ਹਿਸਾਬ ਨਾਲ ਭਰਾਵਾ, ਆਪ ਹਿਸਾਬ ਨਾਲ ਵੀ ਅੱਜ ਤੋਂ 3 ਮਹੀਨੇ ਨੂੰ 1.25 ਲੱਖ ਦੀ ਬੈੜ ਹੁਣ ਚਾਹੇ ਮਰਜ਼ੀ ਰੇਟ ਕਰ ਲਈਏ ਆਪਾਂ।
ਧਾਰਾ ਧੂਰਾ ਓਕੇ ਆ?
ਜਮਾ ਓਕੇ ਵੀਰੇ, ਧਾਰ
ਧਾਰਾਂ ਦੇਖ ਸਕਦੇ ਹੋ ਤੇ ਕੋਈ ਆਪਾਂ ਨਿਆਣਾ ਨਹੀਂ ਪਾਇਆ, ਬੈਠੇ ਨਹੀਂ ਤੇ ਬਿਨਾਂ ਪਸਮਾ ਤੋਂ ਬਹਿ ਗਿਆ ਬਈ। ਤੇ ਚਵਾਈ ਅਕਨ ਦੁੱਧ ਫਿਰ ਬਾਹਰ ਫਰਕ ਚਿੱਟਾ ਜਾਵਾ ਹਨਾ।
ਜਮਾ ਬਾਈ, ਕਿਸੇ ਪਾਸੋਂ ਯਾਰ ਹੱਥ ਤਰ੍ਹਾਂ ਨਹੀਂ ਬੱਸੀ ਕੋਈ ਠੰਡੀ ਸੀਲਾ, ਜੇ ਮਰਜ਼ੀ ਕੋਈ ਐ ਕੋਈ ਚੱਕਰ ਨਹੀਂ।
ਠੀਕ ਹੈ, ਕਹਿੰਦਾ ਵਾ ਦੁੱਗਣੇ ਰੁਪਏ ਕਰੂਗੀ ਜਿੰਨੇ ਦੇ ਅੱਜ ਲਊ ਬੰਦਾ।
ਸੂਣ ਪਾਉ ਬਾਈ, ਹਾਂ, ਇਹ 3 ਮਹੀਨੇ ਸਾਂਭ ਕੇ।
3 ਮਹੀਨੇ ਸਾਂਭ ਕੇ ਲੋਹੜੀ ਦੇ ਨੇੜੇ ਤੇੜੇ ਜਾ ਵੜਦੇ ਇਹਨਾਂ ਨੇ ਸੂੰਦੇ ਨੇ ਹਨਾ, ਤੇ ਨਜ਼ਾਰੇ ਲਿਆ ਦੂ ਉਦੋਂ ਜਮਾ।
ਹਾਂ ਬਾਈ ਹਾਂ। ਫੇਸ ਕੁਆਲਿਟੀ ਦੇਖ ਲੈ ਬੱਸੀ ਬੁੱਤੀ, ਚਾਹੇ ਦੂਜਾ ਸੂਆ ਕਹਦੇ, ਪਰ ਆਪਾਂ ਕਹਿਣਾ ਨਹੀਂ ਮੂੰਹੋਂ ਸਹੀ ਗੱਲ ਆ।
ਉਹ ਟਾਈਮ ਦੇ ਵਿੱਚ ਗੁਜਰਾਤ ਵਾਲੇ ਮਰ ਮਰ ਡਿੱਗਦੇ ਹੁੰਦੇ ਆ।
ਹਾਂ ਬਾਈ ਹਾਂ, ਇਹਦਾ ਐ ਮਨ ਵੀ ਨਾਮ ਡਿੱਗਦੀ ਪੈਂਦੀ ਹੈ, 35 40 ਹਜ਼ਾਰ ਦਾ ਦੁੱਧ ਪਾਜੂ।
ਤੇ ਜਾਇਜ਼ ਗੱਲ ਆ ਜਮਾ।
35 ਰੁਪਏ ਨੂੰ ਵੀ 12 ਕਿਲੋ ਦੁੱਧ ਲਾਉਣੇ, ਪਤਾ ਵੀ ਦੇਣਾ ਵੀ ਕਿੱਥੇ ਵਗ ਗਿਆ ਮਹੀਨੇ ਚ ਦੁੱਧ।
ਰੋਜ਼ 500 ਦੁੱਧ ਪਾਊਗੀ।
ਹਾਂ, ਜਿੰਨੇ ਬੰਦੇ ਨੇ ਪੈਸੇ ਲੈਣੇ ਉਹਨੇ ਦੁੱਧ ਪਾਊ, ਫ੍ਰੀ ਚ ਰਹੂ, ਚਾਹੇ ਬੰਦਾ ਲੱਖ ਵੱਟ ਲੈ, ਚਾਹੇ ਇੱਕ 10 ਵੱਟ ਲੈ, ਇੱਕ ਕਿੱਲਾ ਵੱਟ ਲੈ।
ਜਿਹਦਾ ਠੇਕੇ ਤੇ 5 ਕਿੱਲੇ ਵਾਹਣ ਲੈ ਤਾਂ ਇਹ ਇੱਕ ਗਾਂ ਲੈ ਕੇ ਉਹਦੇ ਮੂਹਰੇ ਜਾਊ।
ਉਧਰ ਮੂਹਰੇ ਜਾਓ ਬਾਈ, ਬੱਸੀ ਨੂੰ ਉੱਤਰ ਹੀ ਦੇਖ ਹੱਥ ਲਾ ਕੇ।
ਤੇ ਫਿਰ ਰੇਟ ਤਾਂ ਨਹੀਂ ਬਾਹਲਾ ਕਰਦਾ।
ਰੇਟ ਵੀਰੇ ਭਾ ਆਪਣੇ ਜਾਇਜ਼ ਹੁੰਦਾ, ਪਹਿਲੇ ਦੂਜੇ ਫੋਨ ਤੇ ਪਸ਼ੂ ਵੇਚ ਦਿੰਦੇ ਆ।
ਜਾਇਜ਼ ਗੱਲ। ਅੱਗੇ ਦੂਜੇ ਨੰਬਰ ਤਾਜੀ ਸੂਣ ਵਾਲੀ ਬੈਠ ਦੇਖੀ ਜਾਂਦੇ ਆਪਾਂ।
ਇਹਦੇ ਬਾਈ 10 ਤੋਂ 12 ਦਿਨ ਬਾਕੀ ਨੇ, ਬੱਸੀ ਨੇ ਦੂਜਾ ਸੂਆ ਸੂੰਦੀ ਆ।
ਦੂਜਾ ਸੂਆ ਸੂੰਦੀ ਆ।
ਹਾਂ, ਸਾਫ ਸੁਥਰੀ ਠੰਡੀ ਸੀਲ ਆ, ਕੋਈ ਚੱਕਰ ਨਹੀਂ, ਬਾਲਟੀਆਂ ਪਈਆਂ ਨੇ।
ਠੀਕ ਹੈ।
ਥਣ ਸੂਤਾ ਦੇਖਣਾ ਬਹੁਤ ਸੋਹਣਾ ਲੱਗਿਆ ਇਹਨੂੰ।
ਕਿੰਨਾ ਦੁੱਧ ਦੱਸਿਆ ਮਾਲਕ ਨੇ ਆਪਾਂ ਨੂੰ?
ਮਾਲਕ ਨੇ 18 ਕਿਲੋ ਦੀ ਰਿਪੋਰਟ ਦਿੱਤੀ, ਆਪਾਂ 18 ਕਹਿ ਕੇ ਦੇ ਦਾਂਗੇ, ਬਾਕੀ ਮਾਲਕ ਦੇ ਅਗਲੇ ਦੀ ਸੇਵਾ।
ਕਿਉਂਕਿ ਥੋੜਾ ਜਿਹਾ ਕ੍ਰਾਸ ਪਾਣਾ ਹਨਾ।
ਹਾਂ, ਥੋੜਾ ਜਿਹਾ ਕ੍ਰੋਸ ਪਾਣਾ, ਪਰ ਜੇ ਤੂੰ ਝੂਟਾ ਦੁੱਧ ਆ, ਮੱਝ ਵਰਗਾ ਦੁੱਧ ਦੇਣਾ ਇਹਨੇ।
ਰੇਟ ਕੀ ਕਰਨਾ ਹੈ?
ਰੇਟ ਇਹਦੇ ਫੋਨ ਤੇ ਕਰਦੇ ਭਾਅ ਜਾਇਜ਼ ਵੀਰੇ।
ਫੋਨ ਵਾਲੇ ਵਾਲੇ ਤੇ ਨਹੀਂ ਕਰਦਾ ਕਿਤੇ?
ਨਾ ਨਾ, ਭਾਅ ਬਿਲਕੁਲ ਜਾਇਜ਼ ਹੋਣੇ ਆਪਣੇ।
ਤੇ ਥਣਾਂ ਥੁਣਾ ਦੇ ਓਕੇ ਆ?
ਜਮਾ ਓਕੇ ਬਈ, ਥਣ ਤਾਂ ਇਹ ਕਹਿੰਦੇ ਪੂਰਾ ਸੋਹਣਾ ਥਣ ਲੱਗਿਆ, ਬਸ ਕੋਲੇ ਕਰਦੇ ਕੈਮਰਾ ਠੰਡੀ ਸੀ ਲਾ।
ਕੱਢ ਜੂ ਹਫਤਾ ਜੇ?
ਹਫ਼ਤਾ ਆਰਾਮ ਨਾਲ ਲੈ ਜੂ ਢਿੱਲੋਂ।
ਹਫਤਾ ਬਾਕੀ ਆ ਤੇ ਥਣ ਲੇਵੇ ਦੇ ਅੱਗੇ ਪਿੱਛੇ ਲੇਵਾ ਕੱਢੂ ਜਮਾ ਹਨਾ।
ਹਾਂ, ਬਾਕੀ ਜਿੰਦ ਜਾਨ ਦੇਖ ਲੈ, ਬੱਸੀ ਪਲੀ ਹੋਈ ਆ, ਗੋਲ ਆ ਜਮਾ, ਕਿਸੇ ਪਾਸੋਂ ਕੋਈ ਉਹ ਨਹੀਂ ਫੇਸ ਕੁਆਲਿਟੀ।
ਧੂਰੀ ਬਾਹਰ ਨੂੰ। ਸੋ ਦੂਜੇ ਨੰਬਰ ਤੇ ਆਪਾਂ ਦਿਖਾਤੀ ਗੱਭਣ ਵੈੜ, ਜਿਹੜੀ ਮੰਨ ਕੇ ਚਲੋ 5-7 ਦਿਨਾਂ ਦੇ ਵਿੱਚ ਵਿੱਚ ਸੂਣ ਵਾਲੀ ਵੈੜ ਆ। ਤੇ ਮੂੰਹ ਮੱਥਾ ਚੰਗਾ, ਜਿੰਦ ਜਾਨ ਸਾਫ ਸੁਥਰੀ, ਹਲਕਾ ਕ੍ਰਾਸ ਪਾਣਾ, ਦੁੱਧ ਪਾਊ ਫੈਟ ਵਾਲਾ ਜਮਾ, ਤੇ ਸਾਫ ਸੁਥਰੀ ਰਾਜੀ ਸੰਭੀ ਪੁਲੀ ਵੀ, ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ।
ਪੂਰੀ ਗੋਲ ਬੱਸੀ ਆ, ਕਿਸੇ ਪਾਸੇ ਹੋਣੀ।
ਠੀਕ ਹੈ, ਰਾਜੀ ਸੰਭੀ ਬੜੀ ਬਹੁਤ ਜ਼ਿਆਦਾ ਹੈ ਹਨਾ।
ਹੂੰ।
ਸੋ ਦੇਖੋ ਮੂੰਹ ਮੱਥਾ ਚੰਗਾ ਤੇ ਰੇਟ ਜਮਾ ਵੀਰ ਕਹਿੰਦਾ ਜੈਨੂਅਨ ਹੋਊ, ਫੋਨ ਤੇ ਕਰਾਂਗੇ। ਤੇ ਇੱਕ ਦਿਖਾ ਦੀ ਤੋਕੜ ਗੱਭਣ, ਬਹੁਤ ਵੀ ਡਿਮਾਂਡ ਕਰਦੇ ਆ ਤੋਕੜ ਗੱਭਣ ਲੈਣੀ ਆ, ਤੋਕੜ ਗੱਭਣ ਦੋ ਨਗ ਦਿਖਾ ਦੇ, ਪਿੰਡ ਕਟੂ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।